ਅੰਮ੍ਰਿਤਸਰ ਦੇ ਪਿੰਡ ਮਾਹਲ ਤੋਂ ਇੱਕ ਫੌਜੀ ਵੱਲੋਂ 2000 ਰੁਪਏ ਬਕਾਇਆ ਰਕਮ ਮੰਗਣ ਤੇ ਦੂਜੀ ਧਿਰ ਦੇ 20-25 ਵਿਅਕਤੀਆਂ ਵੱਲੋਂ ਹਥਿਆਰਾਂ ਅਤੇ ਇੱਟਾਂ ਨਾਲ ਹਮਲਾ ਕਰਨ ਦੀ ਖਬਰ ਸਾਹਮਣੇ ਆਈ ਹੈ। ਹਮਲਾਵਰਾਂ ਨੇ ਰਸਤੇ ਵਿੱਚ ਬਿਜਲੀ ਠੀਕ ਕਰ ਰਹੇ ਮੁਲਾਜ਼ਮਾਂ ਉੱਪਰ ਵੀ ਗੋਲੀਆਂ ਨਾਲ ਹਮਲਾ ਕਰ ਦਿੱਤਾ। ਜਾਣਕਾਰੀ ਮੁਤਾਬਕ ਸੁਖਦੇਵ ਸਿੰਘ ਫੌਜੀ ਨੇ ਦੱਸਿਆ ਕਿ ਉਸਨੇ ਲਾਭ ਨਗਰ ਦੇ ਇੱਕ ਵਿਅਕਤੀ ਕੋਲੋਂ ਆਪਣੇ 2000 ਰੁਪਏ ਵਾਪਸ ਮੰਗੇ ਸਨ, ਜਿਸ ਦੇ ਚੱਲਦਿਆਂ ਉਕਤ ਆਦਮੀ ਨੇ 20-25 ਆਦਮੀ ਲਿਆ ਕੇ ਗੋਲੀਆਂ ਅਤੇ ਇੱਟਾਂ ਨਾਲ ਹਮਲਾ ਕਰਵਾ ਦਿੱਤਾ, ਜਿਸ ਵਿੱਚ ਉਸਨੇ ਕਿਸੇ ਤਰ੍ਹਾਂ ਆਪਣੀ ਜਾਨ ਬਚਾਈ। ਉਧਰ ਹਮਲਾਵਰਾਂ ਨੇ ਰਸਤੇ ਵਿੱਚ ਕੰਮ ਕਰ ਰਹੇ ਬਿਜਲੀ ਠੀਕ ਕਰਨ ਵਾਲੇ ਮੁਲਾਜ਼ਮਾਂ ਤੇ ਵੀ ਹਮਲਾ ਕਰ ਦਿੱਤਾ। ਇਸ ਮਾਮਲੇ ਵਿੱਚ ਪੁਲਿਸ ਵੱਲੋਂ ਇਲਾਕਾਬੰਦੀ ਦੀ ਬਹਿਸ ਕਰਦਿਆਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ। ਫਿਲਹਾਲ ਲੋਕਾਂ ਨੇ ਪੁਲਿਸ ਖਿਲਾਫ ਨਾਅਰੇਬਾਜ਼ੀ ਕਰਦਿਆਂ ਪ੍ਰਸ਼ਾਸਨ ਕੋਲੋਂ ਕਾਰਵਾਈ ਦੀ ਮੰਗ ਕੀਤੀ ਹੈ।
ਤੇ ਮੇਰੇ ਨਾਲ ਇਹ ਵਾਰਦਾਤ ਹੋਈ ਕਿ ਮੈਂ ਇਹਨਾਂ ਨੂੰ ਕੋਈ 6:30 6:45 ਵਜੇ ਫੋਨ ਕੀਤਾ ਤੇ ਮੁਖਤਿਆਰ ਸਿੰਘ ਨੂੰ ਕਿ ਮੈਂ ਤੇਰੇ ਕੋਲ 2000 ਰੁਪਈਆ ਲੈਣਾ ਵਾ ਤੇ 6 ਮਹੀਨੇ ਹੋ ਗਏ ਮੈਨੂੰ ਤੂੰ ਪੈਸੇ ਨਹੀਂ ਦੇ ਰਿਹਾ। ਇਹਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਉਸ ਤੋਂ ਬਾਅਦ 'ਚ ਇਹਨੇ ਕਿਹਾ ਕਿ ਤੈਨੂੰ ਇੱਥੇ ਆਣ ਕੇ ਪਤਾ ਦਿੰਦੇ ਆ। ਫਿਰ ਇਹਨੇ ਹਥਿਆਰ ਲਿਆ ਕੇ 315 ਨਾਲ ਇਹਨਾਂ ਕੋਲ ਰਫਲ ਸੀਗੀ, 15-20 ਨਾਲ ਬੰਦੇ ਸੀਗੇ। ਇਹਨਾਂ ਨੇ ਮੇਰੇ ਤੇ ਫਾਇਰ ਕਰਨੇ ਆਣ ਕੇ ਸ਼ੁਰੂ ਕਰ ਦਿੱਤੇ। ਘਰੋਂ ਬੁਲਾਇਆ ਮੈਨੂੰ ਇਹਨਾਂ ਨੇ ਕਿ ਇੱਥੇ ਆਣ ਕੇ ਗੱਲ ਸੁਣ ਕੇ ਜਾ, ਤੇ ਫਿਰ ਇਹਨਾਂ ਨੇ ਮੇਰੇ ਤੇ ਆਣ ਕੇ ਫਾਇਰ ਕੀਤੇ, ਇੱਟੇ ਰੋੜੇ ਚਲਾਏ, ਕਿਰਪਾਨਾਂ ਇਹਨਾਂ ਦੇ ਕੋਲ ਸੀਗੀਆਂ। ਇੱਕ ਇਹਨਾਂ ਦੇ ਨਾਲ ਕਿ ਟਿੰਮੀ ਆ, ਜਿਹਨੇ ਇਹਨਾਂ ਨੂੰ ਮਤਲਬ ਉੱਥੋਂ ਸਪੋਰਟ ਕੀਤੀ ਕਿ ਠੀਕ ਆ, ਮੈਂ ਤੁਹਾਡੇ ਨਾਲ, ਮੈਂ ਮਦਦ ਕਰੂੰਗਾ ਤੁਹਾਡੀ। ਇੱਕ ਭਈ ਆ ਮੁੰਡਾ ਇੱਥੋਂ ਦਾ, ਉਹਨੇ ਕਿਹਾ ਮੈਂ ਹੈਗਾ ਵਾਂ ਉਹਦਾ ਭਤੀਜਾ, ਕੀ ਨਾਂ ਉਹਦਾ, ਜਮਲੇ ਦਾ ਭਤੀਜਾ ਵਾਂ। ਤੇ ਇਹ ਉਹਨੇ ਮੈਨੂੰ ਫੋਨ ਕੀਤਾ ਜਮਲੇ ਦੇ ਭਤੀਜੇ ਨੇ ਕਿ ਤੂੰ ਇੱਥੇ ਆ। ਤੇ ਜਦੋਂ ਮੈਂ ਇੱਥੇ ਆਇਆ ਤੇ ਇਹਨਾਂ ਨੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ। ਫਿਰ ਮੈਂ ਆਪਣਾ ਘਰ ਚਲ ਗਿਆ। ਘਰੋਂ ਵੀ ਇਹਨਾਂ ਮੈਨੂੰ ਬਹੁਤ ਗਾਲੀ ਗਲੋਚ ਕੀਤਾ, ਜਿਹਦੀਆਂ ਮੇਰੇ ਕੋਲ ਸਾਰੀਆਂ ਰਿਕਾਰਡਿੰਗਾਂ ਵੀ ਹੈਗੀਆਂ। ਕੋਈ 9:30 9:45 ਵਜੇ ਦਾ ਟਾਈਮ ਦੀ ਗੱਲ ਹੈਗੀ, ਮਤਲਬ ਕਰੈਕਟ ਟਾਈਮ ਮੈਂ ਨਹੀਂ ਵੇਖਿਆ ਉਸ ਟਾਈਮ, ਮੈਂ ਹਫੜਾ ਦਫੜੀ ਦੇ ਵਿੱਚ ਹਾਂ। ਇਹਨਾਂ ਨੇ ਪੱਥਰ ਪੁੱਥਰ ਬਹੁਤ ਜ਼ਿਆਦਾ ਮਾਰੇ ਆ। ਇੱਥੇ ਇੱਕ ਬਿਜਲੀ ਵਾਲਾ ਬਿਜਲੀ ਠੀਕ ਕਰਨ ਡਿਆ ਸੀ, ਉਹਦੇ ਵੀ ਗੋਲੀ ਮਾਰਨ ਲੱਗੇ। ਇੱਕ ਮੇਰਾ ਫੌਜੀ ਮੈਨੂੰ ਜਾਣਦਾ ਸਰਜੀਤ ਸਿੰਘ, ਉਹਨਾਂ ਨੇ ਰਫਲ ਤਾਂਹ ਨੂੰ ਕਰ ਦਿੱਤੀ, ਉਹਦਾ ਬਚਾਅ ਹੋ ਗਿਆ, ਨਹੀਂ ਤਾਂ ਉਹ ਬਿਜਲੀ ਵਾਲਾ ਵੀ ਇਹਨਾਂ ਨੇ ਮਾਰ ਦੇਣਾ ਸੀਗਾ।
ਤੇ ਮੈਂ ਫਿਊਜ਼ ਲਾਉਣ ਡਿਆ ਹਾਂ ਤੇ ਇਧਰੋਂ ਇੱਕ ਫਾਇਰ ਹੋਇਆ, ਉਧਰੋਂ ਸ਼ਹਿਰ ਵੱਲੋਂ ਆਉਂਦਿਆਂ ਸੱਜੇ ਹੱਥ, ਮੁੜ ਕੇ ਇੱਥੇ ਇੱਕ ਆਰੇ ਲਾਗੇ ਆਣ ਕੇ ਕੀਤਾ। ਇੱਕ ਫਾਇਰ ਉਹਨਾਂ ਨੇ ਲਾ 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 ਕੀਤੀ ਵੀ ਬਿਜਲੀ ਵਾਲੇ ਆ, ਗਾੜੀ ਬਿਜਲੀ ਵਾਲੇ ਆ। ਤੇ ਇੱਥੇ ਆਣ ਕੇ ਮੇਰੇ ਕੋਲ 10-12 ਬੰਦੇ 15 ਖਲੋਤੇ ਹੋਣੇ ਆ, ਜਿਨ੍ਹਾਂ ਦੀ ਕੰਪਲੇਂਟ ਸੀ, ਜਿਨ੍ਹਾਂ ਘਰਾਂ ਦੀ ਬੱਤੀ ਬੰਦ ਸੀ। ਤੇ ਉਸ ਤੋਂ ਬਾਅਦ ਇੱਕ ਇੱਥੇ ਹੱਥੋਂ ਪਾਈ ਹੋ ਕੇ ਤੇ ਇੱਕ ਫਾਇਰ ਇੱਥੇ ਨਿਕਲਿਆ, ਉਹਦਾ ਖੋਲ ਅਸੀਂ ਪੁਲਿਸ ਵਾਲਿਆਂ ਨੂੰ ਵੀ ਦਿੱਤਾ ਫੜ ਕੇ। ਤੇ ਮੇਰੇ ਵੱਲ ਉਹਨੇ ਰਫਲ ਵੱਟੀ ਆ, ਮੇਰੇ ਵੱਲ ਬੈਟ ਵੀ ਥੱਲੇ, ਬੈਟ ਵੀ ਵਟਿਆ ਬੱਟ ਜਿਹੜਾ ਰਫਲ ਦਾ ਇਸ ਥੱਲੇ ਆਣ ਕੇ। ਇੱਕ ਲਾਗੇ ਭਰਾ ਖਲੋਤਾ ਸੀ, ਉਹਦੇ ਦੋ ਤਿੰਨ ਚਪੇੜਾਂ ਵੀ ਮਾਰੀਆਂ ਨੇ। ਹਾਂ, ਜਿਹੜਾ ਨਾ ਉਹਨਾਂ ਬੰਦਿਆਂ ਨੂੰ ਪਛਾਣ ਨਹੀਂ, ਸਾਨੂੰ ਨਹੀਂ ਪਛਾਣ, ਇਹਨਾਂ ਨੂੰ ਪਿੰਡ ਦਿਆਂ ਨੂੰ ਪਛਾਣ ਹੋਵੇ ਕੋਈ ਕਹਿ ਨਹੀਂ ਸਕਦੇ, ਸਾਨੂੰ ਕੋਈ ਪਛਾਣ ਨਹੀਂ ਜੀ ਉਹਨਾਂ ਦੇ। ਤੇ ਪਹਿਲੀ ਗੱਲ ਤੇ ਘੱਟ ਤੋਂ ਘੱਟ ਵੀ 307 ਦਾ ਪਰਚਾ ਬਣਦਾ ਇਰਾਦਾ ਕਤਲ ਦਾ। ਹਾਂਜੀ, ਸਾਡੇ ਤੇ ਔਨ ਡਿਊਟੀ ਤੇ ਹਮਲਾ ਕੀਤਾ ਉਹਨਾਂ ਨੇ। ਹਾਂਜੀ, ਕਰਦੇ ਹੀ ਉਹਨਾਂ ਦੇ ਵੱਧ ਤੋਂ ਵੱਧ ਕਾਰਵਾਈ ਜਿਹੜੀ ਉਹ ਹੋਣੀ ਚਾਹੀਦੀ ਹੈ।
ਇਹਦੇ ਆਏ ਸਰਦਾਰ ਜਿਹੜਾ ਸੁਖਦੇਵ ਸਿੰਘ ਆਂਦੇ ਵੀ ਇਹ ਪਾਰਟੀ ਦੱਸਦੀ ਆ ਵੀ ਇਧਰੋਂ ਆਏ ਬੰਦੇ ਫਾਇਰਿੰਗ ਕਰਦੇ, ਸਾਈਡ ਦੇ ਥੱਲੇ ਉਹਨਾਂ ਫਾਇਰ ਕੀਤੇ ਆ, ਉਹ ਤਸਦੀਕ ਕਰਦੇ ਆ। ਉਹ ਤਸਦੀਕ ਕਰਕੇ ਆ ਬਬਲ ਕੁਮਾਰ ਦੱਸਣ ਮੁਤਾਬਕ ਤਿੰਨ ਖੋਲ ਉਹਨਾਂ ਨੇ ਬੰਦ ਦੇ ਦਿੱਤੇ ਆ। ਕਲੀਅਰ ਕਰ ਲੈਣੇ ਕੀ ਅਸਲ ਤੇ ਇਲਾਕੇ ਦਾ ਕਨਫਰਮ ਕਿਉਂ ਨਹੀਂ? ਇਹ ਇਲਾਕਾ ਸਾਡਾ ਕੰਬੋਹ ਦਾ, ਇਹ 'ਚ ਕੋਈ ਦੋ ਰਾਏ ਹੈਗੀਆਂ ਨਹੀਂ, ਕੰਬੋਹ ਦਾ ਇਲਾਕਾ ਤੇ ਪਰਲਾ ਪਾਸਾ ਜਿਹੜੀ ਜਿਹਦੀ ਰਿਹਾਇਸ਼ ਆ ਸੁਖਦੇਵ ਸਿੰਘ ਦੀ, ਉਹ ਕਾਲੇ ਕਨਪੁਰ ਚ ਪੈਂਦੀ ਆ, ਕੋਈ ਸ਼ੱਕ ਨਹੀਂ। ਲੜਾਈ ਗੋਲੀ ਇਹਨਾਂ ਨੇ ਆਪਣੀ ਕੋਈ ਰੰਜਿਸ਼ ਆ, ਕੋਈ ਸਮਾਨ ਦਾ ਕੋਈ ਲੈਣ ਦੇਣ ਤੋਂ ਪੈਣ ਦਾ ਲੈਣ ਦੇਣ ਕਾਰ ਵੀ। ਅਸੀਂ ਤੇ ਸਾਡੇ ਵੱਲੋਂ ਵੀ ਕੰਬੋਹ ਰਾਤੀ ਚਲ ਗਈ ਪਾਰਟੀ, ਸੁਖਦੇਵ ਸਿੰਘ ਪਾਰਟੀ ਕੋਈ ਬਕੂਆ ਤੁਹਾਡਾ ਕੰਬੋਹ ਦਾ, ਇਹ ਉੱਥੇ ਗਏ ਜਾਂ ਨਹੀਂ ਗਏ, ਆਂਦੇ ਵੀ ਹੁਣ ਅਸੀਂ ਗਏ ਆ ਤੇ ਉਹਨਾਂ ਆਖਿਆ ਵੀ ਤੁਹਾਡਾ ਇਲਾਕਾ, ਇਹਨਾਂ ਰਿਹਾਇਸ਼ ਸਾਡੇ ਕਾਲੇ ਕਨਪੁਰ ਦੇ ਨੇ ਬਕੂਆ ਜਿੱਥੋਂ ਆ ਛੱਡ ਲੱਗੋ ਗੋਲੀਆਂ ਤੇ ਚੱਲੀ ਕੰਬੋਹ ਦਾ। ਇਹ ਨਹੀਂ ਕਲੀਅਰ ਹੈ, ਕਲੀਅਰ ਇਹਨਾਂ ਕੀਤਾ ਕੱਖ ਨਹੀਂ ਆਉਂਦੇ, ਆਏ ਐਸਐਚਓ ਸਾਹਿਬ ਮੁੰਡੇ ਮੁੱਕੇ ਫਿਰ ਕਰ ਦਿੰਦੇ।
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988654547 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।